उधर कम से कम 16 फिल्में हैं जो मेरी उनके साथ साइन है। उन्होंने कहा जी हम आपके साथ बाईकाट करेंगे। ਮੈਂ ਕਿਹਾ ਤੁਹਾਡਾ ਮੂੰਹ ਹੀ ਨਹੀਂ ਬਾਈਕਾਟ ਕਰਨ ਵਾਲਾ, ਉਹ ਬਾਈਕਾਟ ਤੇ ਅਸੀਂ ਕਰਨਾ ਹੈ। ਸਰ ਜੀ, ਉਹਨਾਂ ਦੀ ਫਿਲਮ ਸਾਡੇ ਤੋਂ ਬਗੈਰ ਚੱਲਦੀ ਹੀ ਨਹੀਂ।
ਪਾਕਿਸਤਾਨੀ ਕਾਮੇਡੀਅਨ ਤੇ ਐਕਟਰ Iftikhar Thakur ਦਾ ਵਿਰੋਧ। ਪਾਕਿਸਤਾਨ ਦੇ ਹੀ ਕਲਾਕਾਰ Iftikhar Thakur ਦਾ ਕਰ ਰਹੇ ਵਿਰੋਧ।
ਉਹਨਾਂ ਨੇ ਸਾਡੇ ਤੋਂ ਬਗੈਰ 9 ਫਿਲਮਾਂ ਬਣਾਈਆਂ ਨੇ, 9 ਦੀਆਂ 9 ਫਲਾਪ ਹੈਗੀਆਂ।
Nasir Chinyoti ਨੇ Iftikhar Thakur ਦੇ ਬਿਆਨ ਨੂੰ ਦੱਸਿਆ ਗਲਤ। ਪਾਕਿਸਤਾਨੀ ਕਲਾਕਾਰਾਂ ਤੋਂ ਬਿਨਾਂ ਪੰਜਾਬੀ ਸਿਨੇਮਾ ਨੇ ਦਿੱਤੀਆਂ ਕਈ ਵੱਡੀ ਹਿੱਟ ਫਿਲਮਾਂ। Daljit Dosanjh ਸਣੇ ਅਮਰਿੰਦਰ ਗਿੱਲ ਦੀ ਕੀਤੀ ਤਾਰੀਫ। ਭਾਰਤ ਸਣੇ ਪੰਜਾਬੀ ਫਿਲਮਾਂ ਤੇ ਬਿਆਨ ਦੇ ਕੇ ਚਰਚਾ ਚ ਆਏ ਪਾਕਿਸਤਾਨੀ ਕਾਮੇਡੀਅਨ ਤੇ ਐਕਟਰ Iftikhar Thakur ਨੂੰ ਆਪਣੇ ਹੀ ਦੇਸ਼ 'ਚ ਹੁਣ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪਾਕਿਸਤਾਨ ਦੇ ਹੀ ਕਲਾਕਾਰ Nasir Chinyoti ਨੇ Iftikhar Thakur ਵੱਲੋਂ ਹਾਲ ਹੀ 'ਚ ਦਿੱਤੇ ਬਿਆਨ ਨੂੰ ਗਲਤ ਦੱਸਿਆ ਹੈ। ਚਿਨੌਟੀ ਨੇ ਠਾਕੁਰ ਤੇ ਤੰਜ ਕੱਸਦਿਆਂ ਕਿਹਾ ਕਿ ਭਾਰਤ ਦੀ ਪੰਜਾਬੀ ਇੰਡਸਟਰੀ ਪਹਿਲਾਂ ਤੋਂ ਹੀ ਅੱਗੇ ਵਧ ਰਹੀ ਹੈ ਤੇ ਪਾਕਿਸਤਾਨ ਦੇ ਕਲਾਕਾਰਾਂ ਤੋਂ ਬਿਨਾਂ ਕਈ ਹਿੱਟ ਫਿਲਮਾਂ ਪੰਜਾਬ 'ਚ ਪਹਿਲਾਂ ਹੀ ਬਣ ਚੁੱਕੀਆਂ ਨੇ। ਉਹਨਾਂ ਨੇ Iftikhar Thakur ਦੇ ਬਿਆਨਾਂ ਤੇ ਨਾਰਾਜ਼ਗੀ ਜਤਾਉਂਦੇ ਹੋਏ ਕਿਹਾ ਕਿ ਦੂਸਰੇ ਮੁਲਕ ਦੇ ਕਲਾਕਾਰ ਜਦੋਂ ਇਕੱਠੇ ਕੰਮ ਕਰਦੇ ਨੇ ਤਾਂ ਭਾਈਚਾਰੇ ਦੀ ਮਿਸਾਲ ਬਣਦੀ ਹੈ, ਨਾ ਕਿ ਕਿਸੇ ਦੀ ਨਿਰਭਰਤਾ। ਇੰਨਾ ਹੀ ਨਹੀਂ, Nasir Chinyoti ਨੇ ਇਹ ਵੀ ਕਿਹਾ ਕਿ Iftikhar Thakur ਦੇ ਬਿਆਨ ਕਿ ਪਾਕਿਸਤਾਨੀ ਕਲਾਕਾਰਾਂ ਤੋਂ ਬਿਨਾਂ ਭਾਰਤੀ ਪੰਜਾਬੀ ਸਿਨੇਮਾ ਨਹੀਂ ਚੱਲ ਸਕਦਾ, ਇਹ ਸਰਾਸਰ ਗਲਤ ਹੈ। ਇਸ ਦੌਰਾਨ ਨਾਸਿਰ ਨੇ Daljit Dosanjh ਦੀ ਖੁੱਲ੍ਹ ਕੇ ਤਾਰੀਫ ਕੀਤੀ ਤੇ ਦਲਜੀਤ ਨੂੰ ਪਾਕਿਸਤਾਨ ਦਾ ਲਾੜਾ ਤੱਕ ਕਹਿ ਦਿੱਤਾ ਤੇ ਹਾਨੀਆ ਅਮੀਰ ਬਾਰੇ ਕਿਹਾ ਕਿ ਉਹਨਾਂ ਨੇ ਭਾਰਤੀ ਕਲਾਕਾਰਾਂ ਤੋਂ ਬਹੁਤ ਕੁਝ ਸਿੱਖਿਆ ਹੈ ਤੇ ਹਾਨੀਆ ਅਮੀਰ ਦੀ ਬੋਲੀ ਤਾਂ ਚੜ੍ਹਦੇ ਪੰਜਾਬ ਵਾਲੀ ਹੋ ਗਈ ਹੈ। ਦੱਸ ਦਈਏ ਕਿ Nasir Chinyoti Pakistan ਦੇ ਮਸ਼ਹੂਰ ਕਮੇਡੀਅਨ, ਐਕਟਰ ਤੇ ਥੀਏਟਰ ਕਲਾਕਾਰ ਹਨ, ਜਿਨ੍ਹਾਂ ਦੇ ਕਰੀਅਰ ਦੀ ਸ਼ੁਰੂਆਤ ਪਾਕਿਸਤਾਨੀ ਸਟੇਜ ਥੀਏਟਰ ਤੋਂ ਹੋਈ, ਜਿਨ੍ਹਾਂ ਦੀ ਲੰਬੇ ਸਮੇਂ ਤੱਕ ਲਾਹੌਰ ਥੀਏਟਰ ਸਰਕਟ ਦੇ ਵਿੱਚ ਤੂਤੀ ਬੋਲਦੀ ਰਹੀ। ਇਸ ਤੋਂ ਬਾਅਦ ਉਹਨਾਂ ਨੂੰ ਭਾਰਤ ਪਾਕਿਸਤਾਨ ਫਿਲਮ ਦੇ ਰਾਹੀਂ ਵਿਸ਼ਵ ਪੱਧਰ ਤੇ ਪ੍ਰਸਿੱਧੀ ਮਿਲੀ, ਜੋ ਕਿ ਆਪਣੇ ਐਕਸਪ੍ਰੈਸ਼ਨ, ਪੰਚਲਾਈਨ ਤੇ ਹਾਸੇ ਮਖੌਲ ਵਾਲੇ ਡਾਇਲੋਗ ਲਈ ਜਾਣੇ ਜਾਂਦੇ ਨੇ। ਨਾਸਿਰ ਨੇ Iftikhar Thakur ਦੇ ਬਿਆਨ ਬਾਰੇ ਕਿਹਾ ਕਿ ਉਹਨਾਂ ਨੇ ਆਪਣੇ ਮਤਲਬ ਮੁਤਾਬਕ ਇਹ ਬਿਆਨ ਦਿੱਤਾ ਹੈ, ਜਦਕਿ ਭਾਰਤੀ ਪੰਜਾਬੀ ਇੰਡਸਟਰੀ ਪਹਿਲਾਂ ਹੀ ਵੱਡੇ ਮੁਕਾਮ ਤੇ ਪਹੁੰਚੀ ਹੋਈ ਹੈ ਤੇ ਅਮਰਿੰਦਰ ਗਿੱਲ ਵਰਗੇ ਐਕਟਰ ਨੇ ਉਹਨਾਂ ਨੂੰ ਆਪਣੇ ਨਾਲ ਜੋੜਿਆ, ਜਿਸ ਦੀ ਲਹਿੰਦੇ ਤੇ ਚੜ੍ਹਦੇ ਪੰਜਾਬ ਦੇ ਲੋਕਾਂ ਨੇ ਖੂਬ ਤਾਰੀਫ ਵੀ ਕੀਤੀ, ਕਿਉਂਕਿ ਪੰਜਾਬੀ ਇੰਡਸਟਰੀ ਕਦੇ ਵੀ ਆਪਣੇ ਸੱਭਿਆਚਾਰ ਤੋਂ ਬਾਹਰ ਨਹੀਂ ਗਈ। ਇਹ ਵੀ ਦੱਸ ਦਈਏ ਕਿ ਆਪਰੇਸ਼ਨ ਸਿੰਦੂਰ ਤੋਂ ਬਾਅਦ Iftikhar Thakur ਵੱਲੋਂ ਭਾਰਤ ਦੇ ਵਿਰੋਧ ਦੇ ਵਿੱਚ ਬਹੁਤ ਜ਼ਿਆਦਾ ਬਿਆਨਬਾਜ਼ੀ ਕੀਤੀ ਗਈ ਸੀ, ਜਿਸ ਦਾ ਹੁਣ ਪਾਕਿਸਤਾਨ ਦੇ ਹੀ ਕਲਾਕਾਰ ਵਿਰੋਧ ਕਰ ਰਹੇ ਨੇ ਤੇ ਹੁਣ ਭਾਰਤ ਦੇ ਵਿੱਚ ਵੀ ਪਾਕਿਸਤਾਨ ਦੇ ਕਲਾਕਾਰਾਂ ਨੂੰ ਲੈ ਕੇ ਬਣਨ ਵਾਲੀ ਫਿਲਮਾਂ ਤੇ ਵੀ ਰੋਕ ਲੱਗ ਰਹੀ ਹੈ। ਤੇ ਪੰਜਾਬੀ ਕਾਮੇਡੀਅਨ ਬੀਨੂ ਢਿੱਲੋਂ ਨੇ ਵੀ Iftikhar Thakur ਸਣੇ ਪਾਕਿਸਤਾਨ ਦੇ ਕਲਾਕਾਰਾਂ ਨੂੰ ਪੰਜਾਬੀ ਫਿਲਮਾਂ ਵਿੱਚ ਨਾ ਲੈਣ ਦੀ ਗੱਲ ਕਹਿ ਚੁੱਕੇ ਨੇ।
उधर कम से कम 16 फिल्में हैं जो मेरी उनके साथ साइन है।
उन्होंने कहा जी हम आपके साथ बाईकाट करेंगे। ਮੈਂ ਕਿਹਾ ਤੁਹਾਡਾ ਮੂੰਹ ਹੀ ਨਹੀਂ ਬਾਈਕਾਟ ਕਰਨ ਵਾਲਾ, ਉਹ ਬਾਈਕਾਟ ਤੇ ਅਸੀਂ ਕਰਨਾ ਹੈ। ਸਰ ਜੀ, ਉਹਨਾਂ ਦੀ ਫਿਲਮ ਸਾਡੇ ਤੋਂ ਬਗੈਰ ਚੱਲਦੀ ਹੀ ਨਹੀਂ। ਉਹਨਾਂ ਨੇ ਸਾਡੇ ਤੋਂ ਬਗੈਰ 9 ਫਿਲਮਾਂ ਬਣਾਈਆਂ ਨੇ, 9 ਦੀਆਂ 9 ਫਲਾਪ ਹੈਗੀਆਂ ਨੇ। ਅੱਲਾ ਰੱਬੇ ਕਾਇਨਾਤ ਨੇ ਪਾਕਿਸਤਾਨ ਦੀ ਇਸ ਸਰਜ਼ਮੀਨ ਨੂੰ ਇੰਨਾ ਕੁਝ ਦਿੱਤਾ ਹੈ ਕਿ ਉਹਨਾਂ ਦੀ ਫਿਲਮ ਦੇ ਡਾਇਲੌਗ ਅਸੀਂ ਲਿਖਨੇ ਆ, ਕਾਮੇਡੀ ਅਸੀਂ ਲਿਖਨੇ ਆ, ਉਹਨਾਂ ਦਾ BGM ਅਸੀਂ ਕਰਨੇ ਆ, ਉਹਨਾਂ ਦਾ ਬੈਕਗ੍ਰਾਉਂਡ ਮਿਊਜ਼ਿਕ ਅਸੀਂ ਕਰਨੇ ਆ। ਔਰ ਜਿੰਨੀਆਂ ਫਿਲਮਾਂ ਅੱਜ ਤੱਕ ਕੀਤੀਆਂ ਨੇ, ਸੁਪਰ ਡੁਪਰ ਹਿੱਟ ਉਹਨਾਂ ਦੀਆਂ ਫਿਲਮਾਂ ਨੇ। 300 ਤੋਂ ਲੈ ਕੇ 350 ਕਰੋੜ ਰੁਪਏ ਦੀ ਇਨਵੈਸਟਮੈਂਟ ਉਹਨਾਂ ਦੀ ਸਾਡੇ ਉੱਤੇ ਹੈਗੀ। ਉਹ ਸਾਡੇ 'ਚ ਫਿਲਮਾਂ ਸਾਡੇ ਤੋਂ ਬਗੈਰ ਫਿਲਮ ਨਹੀਂ ਬਣਾ ਸਕਦੇ, ਉਹ ਜੰਗ ਕਿਵੇਂ ਲੜ ਲੈਣਗੇ? जो खेल के मैदान में नहीं आते, वो जंग के मैदान में भी नहीं आ सकते।
ਚੰਡੀਗੜ੍ਹ ਤੋਂ ਵਰੁਣ ਭੱਟ ਦੀ ਰਿਪੋਰਟ।